ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ।
ਵਾਹਿਗੁਰੂ ਜੀ ਦੇ ਅਨੇਕਾਂ ਗੁਣ ਹਨ। ਸੋ ਸਾਡੀ ਜ਼ੁਬਾਨ ਇੱਕ ਹੈ, ਸੱਚੇ ਪਾਤਸ਼ਾਹ ਜੀ ਦੇ ਗੁਣ ਅਨੇਕਾਂ ਹਨ। ਸਭ ਗੁਣ ਕਿਸ ਹੀ ਨਾਹੇ, ਹਰ ਪੂਰ ਭੰਡਾਰੀਆ। ਸਾਰੇ ਗੁਣ ਹਰੇਕ 'ਚ ਨਹੀਂ ਹੁੰਦੇ, ਕਿਸੇ 'ਚ ਦੋ ਚਾਰ ਗੁਣ ਆ ਤੇ ਦਸ ਵੀ ਔਗਣ ਵੀ ਨਾਲ, ਪਰ ਅਕਾਲ ਪੁਰਖ ਵਾਹਿਗੁਰੂ ਜੀ ਸਾਰੇ ਗੁਣਾਂ ਦੇ ਭੰਡਾਰੇ ਹਨ। ਧੰਨ ਗੁਰੂ ਗਰੀਬ ਨਵਾਜ ਜੀ ਦੇ ਜਿਹੜੇ ਗੁਣ ਆ ਨਾ, ਉਹ ਕਥਨ ਤੋਂ ਸੋ ਕਥਨ ਕੀਤਿਆਂ ਉਹਨਾਂ ਦਾ ਅੰਤ ਨਹੀਂ ਆਉਂਦਾ। ਸਾਡੀ ਜ਼ੁਬਾਨ ਇੱਕ ਹੈ, ਨਿਰੰਕਾਰ ਦੇ ਔਰ ਨਿਰੰਕਾਰ ਦੇ ਸਰੂਪ ਸਤਿਗੁਰੂ ਜੀ ਦੇ ਗੁਣ ਅਨੇਕਾਂ ਹਨ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਸੱਚੇ ਪਾਤਸ਼ਾਹ ਤੇਰੇ ਕਿਹੜੇ ਕਿਹੜੇ ਗੁਣ ਕਹਿ ਕਹਿ ਕਰਕੇ ਗਾਵਾਂ, ਆਪ ਜੀ ਤਾਂ ਗੁਣਾਂ ਦੇ ਖਜ਼ਾਨੇ ਮਾਲਕ ਹੋ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੁਹਾਡੀ ਮਹਿਮਾ ਨੂੰ ਸੰਪੂਰਨ ਤੌਰ ਤੇ ਅਸੀਂ ਵਰਣਨ ਨਹੀਂ ਕਰ ਸਕਦੇ। ਆਪ ਜੀ ਠਾਕੁਰ ਹੋ, ਮਾਲਕ ਹੋ, ਉੱਚਿਆਂ ਤੋਂ ਉੱਚੇ ਹੋ, ਉੱਚੇ ਤੇ ਉੱਚਾ ਭਗਵੰਤ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਗੁਣ ਗਾਉਂਦੇ ਆ ਨਾ, ਜੇ ਕੋਈ ਕਹੇ ਕਿ ਗੁਣਾਂ ਦਾ ਅੰਤ ਨਹੀਂ ਆਉਂਦਾ ਤੇ ਫਿਰ ਗਾਉਣ ਦੀ ਕੀ ਲੋੜ ਆ? ਗੁਰੂ ਪਿਆਰਿਓ, ਜਿਹੜੇ ਗੁਣ ਗਾਉਂਦੇ ਆ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ, ਉਹ ਤਰ ਜਾਂਦੇ ਆ ਸੰਸਾਰ ਸਮੁੰਦਰ ਤੋਂ। ਜੇ ਕੋਈ ਪ੍ਰਸ਼ਨ ਕਰੇ ਕਿ ਇਹਦਾ ਮਤਲਬ ਪਰਮੇਸ਼ਰ ਖੁਸ਼ਾਮਦੀ ਆ, ਆਪਣੀ ਖੁਸ਼ਾਮਦ ਕਰਾਉਂਦਾ ਨਹੀਂ, ਗੁਰੂ ਪਿਆਰਿਓ, ਸਤਿਗੁਰੂ ਜੀ ਨੇ ਉੱਤਰ ਦਿੱਤਾ ਇਹਦਾ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਵਾਹਿਗੁਰੂ ਜੀ ਦਾ ਜਸ ਗਾਉਣ ਲੱਗ ਪੈਣ ਤਾਂ ਉਹ ਵੱਡਾ ਨਹੀਂ ਹੋ ਜਾਣਾ, ਉਹ ਜਿੱਡਾ ਹੈ ਓਨਾ ਹੀ ਸਰੂਪ ਰਹਿਣਾ। ਔਰ ਜੇ ਸਾਰੇ ਮਿਲ ਕੇ ਨਿੰਦਿਆ ਕਰਨ ਲੱਗ ਪੈਣ ਤਾਂ ਪਰਮੇਸ਼ਰ ਘਟ ਨਹੀਂ ਜਾਣਾ, ਕੋ ਉਹਦਾ ਵਿਗੜ ਨਹੀਂ ਜਾਣਾ। ਜਿਹੜੇ ਵਾਹਿਗੁਰੂ ਦਾ ਗੁਣ ਗਾਉਂਦੇ ਆ ਉਹ ਗੁਣਾਂ ਦੇ ਨਿਧਾਨ ਬਣ ਜਾਂਦੇ ਆ। ਜਿਹੜੇ ਵਾਹਿਗੁਰੂ ਦੇ ਗੁਣ ਗਾਉਂਦੇ ਆ ਉਹ ਗੁਰੂ ਪਿਆਰਿਓ ਲਾਹਾ ਲੈ ਲੈਂਦੇ ਆ, ਆਪਣਾ ਜਨਮ ਸਫਲ ਕਰ ਲੈਂਦੇ ਆ। ਆਪਣੇ ਭਲੇ ਵਾਸਤੇ ਗੁਣ ਗਾਉਣੇ ਆ, ਨਾ ਕਿ ਵਾਹਿਗੁਰੂ ਦਾ ਅੰਤ ਪਾਉਣ ਵਾਸਤੇ। ਨਾ ਤਾਂ ਵਾਹਿਗੁਰੂ ਦਾ ਅੰਤ ਪੈਂਦਾ ਕੋਈ ਪਾ ਸਕਦਾ, ਤੇ ਨਾ ਹੀ ਵਾਹਿਗੁਰੂ ਜੀ ਦੇ ਗੁਣ ਮੁੱਕਦੇ ਹਨ। ਜਿਵੇਂ ਆਕਾਸ਼ ਦਾ ਪੰਛੀ ਉੱਡ ਕਰਕੇ ਅੰਤ ਨਹੀਂ ਪਾ ਸਕਦਾ, ਜਿੰਨਾ ਵੱਧ ਉਡਾਰੀ ਮਾਰਦਾ ਓਨਾ ਵੱਧ ਆਨੰਦ ਪ੍ਰਾਪਤ ਕਰਦਾ। ਇਸੇ ਪ੍ਰਕਾਰ ਸਮੁੰਦਰ ਨੂੰ ਤੈਰ ਕਰਕੇ ਮੱਛੀ ਪਾਰ ਨਹੀਂ ਪਾ ਸਕਦੀ, ਪਰ ਜਿੰਨੀ ਵੱਧ ਤਾਰੀ ਲਾਉਂਦੀ ਹੈ ਓਨਾ ਵੱਧ ਆਨੰਦ ਮਾਣਦੀ ਹੈ, ਉਹਦਾ ਅੰਤ ਨਹੀਂ। ਇਸੇ ਪ੍ਰਕਾਰ ਵਾਹਿਗੁਰੂ ਜੀ ਦੇ ਗੁਣ ਗਾਉਣੇ ਆਪਣੇ ਭਲੇ ਲਈ। ਸੋ ਵਾਹਿਗੁਰੂ ਨੂੰ ਕੁਝ ਦੇ ਨਹੀਂ ਦੇਣਾ ਜੇ ਉਹਦੇ ਗੁਣ ਗਾਉਣੇ ਆ ਤੇ।
ਸਗੋਂ ਜਿਹੜੇ ਵੀ ਕਹਿੰਦੇ ਆ, ਜਿਹੜੇ ਵੀ ਗੁਣ ਉਚਾਰਦੇ, ਉਹ ਕੁਝ ਨਾ ਕੁਝ ਮੰਗਦੇ ਹੀ ਆ। ਗੁਣ ਉਚਾਰ ਕੇ, ਸਿਫਤ ਸਲਾਹ ਕਰਕੇ ਜੋ ਆਪਣੀਆਂ ਇੱਛਾ ਹੁੰਦੀਆਂ ਉਹ ਰੱਖ ਦਿੰਦੇ, ਮਹਾਰਾਜ ਆਹ ਦਿਓ, ਤੇ ਉਹ ਸੱਚਾ ਪਾਤਸ਼ਾਹ ਫਿਰ ਦੇ ਦਿੰਦਾ। ਇਸੇ ਪ੍ਰਕਾਰ ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਸਾਡੀ ਜ਼ੁਬਾਨ ਇੱਕ ਹੈ, ਵਾਹਿਗੁਰੂ ਜੀ ਦੇ ਅਨੇਕਾਂ ਗੁਣ ਹਨ। ਧੰਨ ਗੁਰੂ ਨਾਨਕ ਨਾਮ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਜਿਹੜੇ ਜਿਹੜੇ ਚਰਨੀ ਪਏ ਆ, ਚਰਨਾਂ ਦੀ ਸ਼ਰਨ ਪਏ ਉਹ ਤਰ ਗਏ।